ਲਓ ਜੀ, ਅੱਜ ਆਪਾਂ ਕਣਕ ਤੇ ਕਰਨ ਲੱਗੇ ਆ ਪਹਿਲੀ ਸਪਰੇਅ ਜਿੰਕ ਤੇ ਮੈਗਜ਼ੀਨ ਦੀ। ਇਹ ਆ ਬੀਜ ਆਪਣਾ ਤਿੰਨ ਸੌ ਸਤਾਈ, ਇਹ ਮਹੀਨੇ ਦਾ ਹੋ ਗਿਆ, ਪਰ ਕਣਕ ਦੇਖੋ ਉੱਕਣ ਉੱਠੀ ਨਹੀਂ ਹੈਗੀ। ਤੇ ਅੱਜ ਇਹਨੂੰ ਦੂਜੀ ਡੋਜ਼ ਯੂਰੀਆ ਦੀ ਵੀ ਲਾਉਨੇ ਆ, ਫਿਰ ਉਸ ਤੋਂ ਬਾਅਦ ਦੇਖਦੇ ਆ ਵੀ ਇਹ ਕੀ ਕਰਦੀ ਆ, ਨਹੀਂ ਫਿਰ ਇਹ 'ਚ ਕੋਈ ਹੋਰ ਤੱਤ ਲਿਆ ਕੇ ਕਰਾਂਗੇ। ਦੇਖੋ, ਮਹੀਨੇ ਦੀ ਕਣਕ ਨਹੀਂ ਤਾਂ ਤਿੰਨ ਸੌ ਸਤਾਈ ਹੁਣ ਨੂੰ ਬਹੁਤ ਫੋਟ ਕਰ ਦਿੰਦੀ ਹੈ। ਲਓ ਜੀ, ਜਿੰਕ ਤੇ ਮੈਗਜ਼ੀਨ ਆਪਾਂ ਵਰਤ ਰਹੇ ਹਾਂ ਯਾਰਾ ਕੰਪਨੀ ਦਾ। ਇਹ ਆਪਣਾ ਮੈਗਜ਼ੀਨ ਤੇ ਇਹ ਹੈ ਜਿੰਕ। ਦੱਸਾਂਗੇ ਤੁਹਾਨੂੰ ਇਹਦਾ ਰਿਜ਼ਲਟ ਹੁਣ ਹਫਤੇ ਤੱਕ ਵੀ ਕੀ ਰਿਜ਼ਲਟ ਆਉਂਦਾ, ਕਿੰਨਾ ਕੰਮ ਕਰਦੀ ਹੈ ਇਹ ਯਾਰਾ ਦਾ ਜਿੰਕ ਤੇ ਮੈਗਜ਼ੀਨ।